ਮੇਰੇ ਨਾ ਪਿੱਠ ਦੇ ਮਣਕੇ ਹਿੱਲੇ ਹੋਏ ਸੀਗੇ ਜੀ।
ਅੱਛਾ ਜੀ। ਤੇ
ਤੇ ਮਣਕੇ ਮੇਰੇ ਪਹਿਲੀ ਵਾਰ 'ਚ 80% ਦਾ ਫਰਕ ਪੈ ਗਿਆ ਸੀਗਾ ਮੈਨੂੰ।
ਅੱਛਾ ਜੀ।
ਦੂਜੀ ਵਾਰ ਤਾਂ ਬਿਲਕੁਲ ਹੀ ਖਤਮ ਹੋ ਗਿਆ ਸੀਗਾ ਜੀ।
ਅੱਛਾ, ਉਹ ਫਿਰ ਕਹਿੰਦੇ ਵਿੱਚ ਕਈ ਲੋਕ ਜਿੱਦਾਂ ਕਿ ਅੰਗਰੇਜ਼ੀ ਦਵਾਈਆਂ ਖਾ ਕੇ ਵੀ ਜਿਹੜਾ ਹੈ ਬੜੀ ਜਲਦੀ ਆਰਾਮ ਆ ਜਾਂਦਾ, ਫਿਰ ਤੁਸੀਂ ਕਿਤੇ ਅੰਗਰੇਜ਼ੀ ਦਵਾਈ ਪ੍ਰੈਫਰ ਨਹੀਂ ਕੀਤੀ?
ਹਾਂਜੀ। ਨਹੀਂ, ਮੈਂ ਅੰਗਰੇਜ਼ੀ ਦਵਾਈ ਕੋਈ ਨਹੀਂ ਖਾਈ, ਮੈਨੂੰ ਪਹਿਲਾਂ ਹੀ ਇਹਨਾਂ ਬਾਰੇ ਪਤਾ ਸੀਗਾ।
ਅੱਛਾ ਜੀ, ਤੁਸੀਂ ਸਿੱਧਾ ਇੱਥੇ ਆਏ ਹੋ ਹੈਂ?
ਮੈਂ ਜਦੋਂ ਮੇਰੇ ਪ੍ਰੋਬਲਮ ਆਈ, ਮੈਂ ਸਿੱਧੇ ਹੀ ਇੱਥੇ ਆਈ ਹਾਂ ਜੀ।
ਅੱਛਾ, ਕੋਈ ਲੋਕ ਇੱਦਾਂ ਵੀ ਹੁੰਦੇ ਨੇ ਜਿੱਦਾਂ ਕਹਿ ਲਓ ਕਿ ਵਿਸ਼ਵਾਸ ਨਹੀਂ ਕਰਦੇ ਥੈਰੇਪੀਆਂ ਦੇ ਵਿੱਚ, ਕਹਿੰਦੇ ਕਿ ਯਾਰ ਉੱਥੇ ਜਾ ਕੇ ਇਲਾਜ ਨਹੀਂ ਹੁੰਦਾ।
ਜੇ ਵਿਸ਼ਵਾਸ ਸੀਗਾ ਤਾਂ ਹੀ ਇੱਥੇ ਆਏ ਜੀ, ਨਹੀਂ ਤਾਂ ਮੈਂ ਡਾਕਟਰਾਂ ਦੇ ਕੋਲ ਚਲੇ ਜਾਂਦੀ, ਕਿਉਂਕਿ ਮੋਹਾਲੀ ਦੇ ਵਿੱਚ ਵੱਡੇ ਵੱਡੇ ਡਾਕਟਰ ਬੈਠੇ ਨੇ ਜੀ।
ਅੱਛਾ ਜੀ, ਕਿੱਥੇ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਮੋਹਾਲੀ 68 ਚੋਂ।
ਅੱਛਾ, ਮਤਲਬ ਐਡੀ ਦੂਰ ਤੋਂ ਆਏ ਹੋ, ਕੀ ਬਾਤ ਹੈ।
ਹਾਂਜੀ, ਮੈਨੂੰ ਤਾਂ 100% ਦਾ ਪੂਰਾ ਫਰਕ ਹੈ ਜੀ।
ਅੱਛਾ, ਕਿੰਨਾ ਕੁ ਫਰਕ ਪੈ ਗਿਆ ਹੁਣ? ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਜੀ ਸ਼ਹਿਰੋਂ ਤੋਂ ਆਏ ਹਾਂ ਜੀ।
ਅੱਛਾ, ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂ, ਮੇਰੀ ਨੂੰਹ ਨੂੰ ਜੀ ਪ੍ਰੋਬਲਮ ਸੀ ਡਿਸਕ ਦੀ ਜੀ।
ਅੱਛਾ ਜੀ।
ਹਾਂਜੀ, ਤੇ ਬਹੁਤ ਜ਼ਿਆਦਾ ਮਤਲਬ ਲੈ ਕੇ ਬਹੁਤ ਥਾਵੇਂ ਅਸੀਂ ਫਿਰ ਗਏ ਸੀ ਜੀ, ਠੀਕ ਨਹੀਂ ਹੋਈ ਤੀ ਕਿਤੋਂ।
ਅੱਛਾ ਜੀ।
ਉਰੋਂ ਅਸੀਂ ਜੀ ਯੂਟਿਊਬ ਤੇ ਚੈਨਲ ਤੇ ਦੇਖਿਆ ਜੀ, ਖਬਰ ਸੁਣੀ, ਅਸੀਂ ਉਰੇ ਆ ਗਏ।
ਅੱਛਾ ਜੀ।
ਅਸੀਂ ਤੀਜੀ ਵਾਰ ਆ ਗਏ ਜੀ, ਸਾਡਾ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ।
ਅੱਛਾ, ਮਤਲਬ ਪੂਰਾ ਫਰਕ ਹੈ, ਹੈਂ?
ਹਾਂ, ਹਾਂਜੀ, ਹਾਂ, ਫਰਕ ਹੈ ਜੀ।
ਕਿਤੇ ਪਹਿਲਾਂ ਵੀ ਕਿਤੇ ਟਰਾਈ ਕੀਤਾ ਜਾ ਕੇ ਡਾਕਟਰਾਂ ਕੋਲੇ?
ਜੇ ਬਹੁਤ ਜ਼ਿਆਦਾ ਜੀ, ਬਹੁਤ ਥਾਵੇਂ ਲੈ ਕੇ ਵਗ ਜੀ।
ਤਾਂ ਡਾਕਟਰਾਂ ਕੋਲੇ ਜੇਕਰ ਜਾਂਦੇ ਤਾਂ ਉਹਨਾਂ ਨੇ ਕਹਿਣਾ ਸੀ ਆਪਰੇਸ਼ਨ ਕਰਾਓ,
ਹਾਂਜੀ, ਬਸ ਉਹ ਕਹਿ ਦਿੰਦੇ ਸੀ ਬਨੇਜ ਵਾਲਾ ਕਰ ਦਿੰਦੇ ਸੀਗੇ ਕੰਮ ਧੰਦੇ ਦਾ ਵੀ ਪਈ ਰਹੇ, ਐਂ ਕਰ ਉਹ ਕਰ, ਭਾਰ ਨਹੀਂ ਚੱਕਣਾ।
ਭਾਰ ਨਹੀਂ ਚੱਕਣਾ।
ਨਾ ਇਹਨਾਂ ਨੇ ਕੋਈ ਬਨੇਜ ਨਹੀਂ ਕਰਿਆ, ਕੋਈ ਇਹਨਾਂ ਨੇ ਦਵਾਈ ਨਹੀਂ ਦਿੱਤੀ ਹੈਗੀ।
ਅੱਛਾ,
ਵੀ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਠੀਕ ਹੈ ਜੀ।
ਹਾਂ, ਬਹੁਤ ਵਧੀਆ। ਮੈਂ ਤਾਂ ਹਰੇਕ ਨੂੰ ਸਾਰਿਆਂ ਨੂੰ ਇਹੀ ਸੁਨੇਹਾ ਲਾਉਂਦੀ ਆ ਵੀ ਬਿਨਾਂ ਦਵਾਈ ਤੋਂ, ਬਿਨਾਂ ਆਪਰੇਸ਼ਨ ਤੋਂ ਇੱਥੇ ਠੀਕ ਹੁੰਦੇ ਨੇ ਭਾਈ ਇੱਥੇ।
ਮੇਰੇ ਬੈਕ ਪੇਨ ਹੁੰਦੀ ਸੀ ਭਾਅ ਜੀ।
ਅੱਛਾ।
ਹਾਂ, ਕਾਫੀ ਚਿਰ ਤੋਂ ਸੀ, ਸਾਲ ਡੇਢ ਸਾਲ ਹੋ ਗਿਆ ਸੀਗਾ।
ਓਕੇ।
ਕਿਤੋਂ ਵੀ ਆਰਾਮ ਨਹੀਂ ਮਿਲਿਆ, ਕਾਫੀ ਜਗ੍ਹਾ ਤੋਂ ਕਰਾ ਕੇ ਦੇਖ ਲਿਆ।
ਅੱਛਾ, ਤੇ ਅੱਜ ਉਰੇ ਪਹੁੰਚੇ ਹੋ ਫਿਰ?
ਹਾਂਜੀ। ਹਾਂਜੀ, ਥੋੜ੍ਹਾ ਫਰਕ ਪਿਆ ਹੈਗਾ, ਪਹਿਲਾਂ ਨਾਲੋਂ ਫਰਕ ਹੈ ਭਾਅ ਜੀ।
ਅੱਛਾ, ਕਿੰਨੇ ਕਿੰਨੇ ਕੁ 100 ਚੋਂ ਕਿੰਨੇ ਪਰਸੈਂਟ ਕਹਿ ਸਕਦੇ ਹਾਂ ਆਪਾਂ?
ਹਾਂ, ਹਾਲੇ ਤਾਂ 90% ਕਵਾਂਗੇ ਭਾਅ ਜੀ।
ਓਕੇ।
ਇੱਕ ਦੋ ਵਾਰ ਹੋਰ ਬੁਲਾਇਆ, ਫਿਰ ਹੋਰ ਦੇਖਦੇ ਕਿੰਨੇ।
ਅੱਛਾ, ਤਾਂ ਮਤਲਬ ਪਹਿਲੀ ਸੀਟਿੰਗ ਦੇ ਵਿੱਚ ਹੀ ਤੁਸੀਂ ਉਰੇ ਆ ਕੇ ਤੁਹਾਨੂੰ 90% ਫਰਕ ਪੈ ਗਿਆ ਹੈ।
ਹਾਂ, 80-90% ਹੈਗਾ, ਪਹਿਲਾਂ ਨਾਲੋਂ ਫਰਕ ਹੈ ਪਹਿਲਾਂ।
ਕਿਆ ਬਾਤ ਹੈ। ਅੱਛਾ, ਅੱਜ ਤੋਂ ਪਹਿਲਾਂ, ਇੱਥੋਂ ਤੋਂ ਪਹਿਲਾਂ ਹੋਰ ਵੀ ਕਹਿੰਦੇ ਬਹੁਤ ਜਿਹੜੇ ਇੱਦਾਂ ਦੇ ਸੈਂਟਰ ਹੈਗੇ ਨੇ ਜਿੱਥੇ ਥੈਰੇਪੀਜ਼ ਹੁੰਦੀਆਂ ਨੇ, ਉੱਥੇ ਤੁਸੀਂ ਜਾ ਕੇ ਟਰਾਈ ਕੀਤਾ?
ਕਰਿਆ ਭਾਅ ਜੀ, ਬਹੁਤ ਜਗ੍ਹਾ ਗਿਆ ਹੈਗਾ, ਚਾਰ ਤੋਂ ਪੰਜ ਜਗ੍ਹਾ ਕਾਫੀ ਵਾਰ ਗਿਆ, ਪੈਸੇ ਵੀ ਬਹੁਤ ਲਾ ਲਏ, ਕਿਤੋਂ ਆਰਾਮ ਨਹੀਂ ਪਿਆ।
ਅੱਛਾ, ਮਤਲਬ ਇੱਥੇ ਆ ਕੇ ਪੈ ਗਿਆ ਹੈ।
ਹਾਂਜੀ।
ਫਰਕ ਹੈ ਜੀ।
ਅਤੇ ਮੇਰੇ ਲੱਕ ਦੇ ਵਿੱਚ ਨਾ ਪਿਛਲੇ ਜਨਵਰੀ ਫਰਵਰੀ ਤੋਂ ਲੈ ਕੇ ਕਾਫੀ ਪ੍ਰੋਬਲਮ ਆ ਰਹੀ ਸੀਗੀ।
ਅੱਛਾ ਜੀ।
ਦਵਾਈ ਖਾ ਖਾ ਕੇ ਮੈਂ ਅੱਕ ਗਿਆ ਸੀਗਾ।
ਅੱਛਾ ਜੀ। BS health care ਤੇ ਆ ਕੇ ਕਿੰਨਾ ਕੁ ਫਰਕ ਪੈ ਗਿਆ 100 ਦੇ?
ਮੈਂ ਕਹਿੰਦਾ ਵੀ ਪਹਿਲੀ ਵਾਰੀ 'ਚ ਹੀ ਕਦੋਂ ਘੱਟੋ ਘੱਟ ਇਹਨਾਂ ਨੇ 80-90% ਮੈਨੂੰ ਫਰਕ ਪੈ ਗਿਆ ਸੀਗਾ।
ਅੱਛਾ, ਕਿਆ ਬਾਤ ਹੈ, ਮਤਲਬ ਬਿਨਾਂ ਦਵਾਈ ਤੋਂ ਹੈ?
ਹਾਂਜੀ। ਬਿਨਾਂ ਦਵਾਈ ਤੋਂ। ਮੈਂ ਦਵਾਈਆਂ 6 ਮਹੀਨੇ ਦਵਾਈਆਂ ਖਾ ਖਾ ਕੇ ਅੱਕ ਗਿਆ ਸੀਗਾ ਅਤੇ ਕਿਸੇ ਮੈਨੂੰ ਸੱਜਣ ਮਿੱਤਰ ਨੇ ਦੱਸਿਆ ਵੀ ਉਹਨਾਂ ਕੋਲ ਉੱਥੇ ਜਾਓ BS health care, ਤਾਂ ਮੈਂ ਇਹਨਾਂ ਕੋਲ ਆਇਆ ਅਤੇ ਬਸ ਪਹਿਲੀ ਵਾਰ 'ਚ ਹੀ ਮੈਨੂੰ ਕਾਫੀ ਮਤਲਬ ਕਿ ਕਹਿਣ ਤੋਂ ਭਾਵ ਵੀ 80-90% ਮੈਨੂੰ ਫਰਕ ਪੈ ਗਿਆ।
ਅੱਛਾ ਜੀ।
ਜਿਹੜੀ ਬਿਮਾਰੀ ਡਾਕਟਰਾਂ ਨੇ ਐਕਸਰੇ ਕਰਕੇ ਵੀ ਨਹੀਂ ਨਾ ਫੜੀ ਸੀਗੀ, ਉਹ ਇਹਨਾਂ ਨੇ ਉਹ ਐਕਸਰਾ ਵੇਖ ਕੇ ਹੀ ਪਹਿਲੀ ਝੱਟ 'ਚ ਹੀ ਫੜ ਲਈ।
ਮੇਰਾ ਇੱਧਰ ਘਨੌਰ ਦੇ ਪਾਸ ਇੱਕ ਪਿੰਡ, ਛੋਟਾ ਜਿਹਾ ਪਿੰਡ ਹੈ ਜੀ, ਚਾਪੜ ਸੇਲ ਪਿੰਡ ਵੱਜਦਾ।
ਅੱਛਾ ਜੀ, ਕੀ ਪ੍ਰੋਬਲਮ ਕੀ ਸੀ, ਤੁਸੀਂ ਉਰੇ ਆਏ ਹੋ?
ਮੇਰਾ ਪਿੰਡ। ਮੈਂ ਪਿਛਲੇ ਲਗਭਗ 3-4 ਸਾਲਾਂ ਤੋਂ ਲਗਾਤਾਰ ਦਵਾਈ ਖਾ ਰਿਹਾ ਜੀ।
ਅੱਛਾ, ਕਿਸ ਚੀਜ਼ ਦੀ?
ਮੇਰੇ ਬੈਕ ਪੇਨ ਹੁੰਦੀ ਹੈ ਜੀ।
ਓਕੇ।
ਬੈਕ ਪੇਨ ਦਾ ਮੈਂ ਬਹੁਤ ਇਲਾਜ ਕਰਵਾਇਆ ਚੰਗੇ ਚੰਗੇ ਡਾਕਟਰਾਂ ਤੋਂ।
ਵੱਡੇ ਵੱਡੇ ਹਸਪੀਟਲ ਦੇ ਵਿੱਚ ਅਗਰ ਤੁਸੀਂ ਗਏ ਹੋ ਤਾਂ ਇੱਥੇ ਆਉਣਾ ਕਿੱਦਾਂ ਮਕਸਦ ਬਣਿਆ ਕਿ ਮੈਂ ਇੱਥੇ ਜਾ ਕੇ, ਜੇਕਰ ਐਡੀਆਂ ਵੱਡੇ ਵੱਡੇ ਹਸਪੀਟਲ ਮੈਨੂੰ ਸਹੀ ਨਹੀਂ ਕਰ ਪਾਏ, ਕਿ ਮੈਂ ਇੱਥੇ ਜਾ ਕੇ ਕਿੱਦਾਂ ਠੀਕ ਹੋਊਂਗਾ? ਕਿੱਦਾਂ ਆਏ ਤੁਸੀਂ ਉਰੇ?
ਜੀ, ਮੈਨੂੰ ਮੇਰੇ ਨਾਲ ਦੇ ਯਾਰ ਦੋਸਤ ਸੀਗੇ, ਉਹ ਲੈ ਕੇ ਆਏ ਪਹਿਲੀ ਦਫਾ।
ਅੱਛਾ ਜੀ, ਠੀਕ ਹੈ।
ਜਦੋਂ ਇੱਥੇ ਲੈ ਕੇ ਆਏ, ਇਹਨਾਂ ਨੇ, ਭਾਜੀ ਨੇ ਦੱਸਿਆ, ਡਾਕਟਰ ਸਾਹਿਬ ਨੇ ਦੱਸਿਆ ਵੀ ਅਸੀਂ ਤੁਹਾਡਾ ਇਲਾਜ ਬਿਨਾਂ ਦਵਾਈ ਤੋਂ ਕਰਾਂਗੇ।
ਹੂੰ ਹੂੰ ਅੱਛਾ।
ਨਾ ਮੰਨਣੇ ਯੋਗ ਗੱਲ ਸੀਗੀ ਜੀ ਵੀ ਜਦੋਂ ਐਡੇ ਐਡੇ ਡਾਕਟਰਾਂ ਨੇ ਦਵਾਈ ਮੈਨੂੰ ਖਿਲਾ ਕੇ ਦੇਖ ਲਈ, ਐਕਸਰੇ ਕਰਾ ਲਏ, ਸਾਰਾ ਮੇਰਾ ਇਲਾਜ ਹੋ ਲਿਆ, ਵੀ ਇਹ ਵੀ ਕਿਵੇਂ ਹੋਊਗਾ।
ਜੀ।
ਅੱਜ ਮੈਂ ਤਿੰਨ ਦਫਾ ਆ ਚੁੱਕਿਆ, ਅੱਜ ਚੌਥੀ ਦਫਾ ਆਇਆ।
ਠੀਕ ਹੈ।
ਲਗਭਗ ਜੇ ਜ਼ਿਆਦਾ ਨਹੀਂ ਤਾਂ 80-90% ਮੇਰੇ 'ਚ ਫਰਕ ਹੈ ਜੀ ਬਿਨਾਂ ਦਵਾਈ ਖਾਏ, ਪਰ ਅੱਜ ਮੈਂ ਬਹੁਤ ਜ਼ਿਆਦਾ ਬੈਟਰ ਫੀਲ ਕਰ ਰਿਹਾ ਜੀ। ਤਾਂ
ਅੱਛਾ, ਹੁਣ BS health care ਨੂੰ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਮਨਪ੍ਰੀਤ ਜੀ ਨੂੰ?
100 ਚੋਂ 200 ਜੀ।
ਕਿਆ ਬਾਤ ਹੈ, ਸਿੱਧਾ 200 ਹੈ।
ਹਾਂਜੀ, ਜਿੱਥੋਂ ਆਪਾਂ ਨੂੰ ਫਰਕ ਪੈਂਦਾ ਜੀ, ਆਪਾਂ ਉਸ ਬਾਰੇ ਬੰਦੇ ਬਾਰੇ ਗੱਲ ਕਰ ਸਕਦੇ।
ਕਿਆ ਬਾਤ ਹੈ।
ਮੇਰੇ ਨਾ ਢੂਹੀ 'ਚ ਦਰਦ ਹੁੰਦਾ ਸੀਗਾ ਜੀ ਕਾਫੀ, ਅਤੇ ਹੁਣ ਮੈਂ ਅੱਜ ਪਹਿਲੀ ਵਾਰੀ ਆਇਆ ਅਤੇ ਮੇਰਾ ਹੁਣ 20% ਕੁ ਦਰਦ ਰਹਿ ਗਿਆ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਅੱਛਾ ਅੱਛਾ, ਮਤਲਬ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ 80% ਫਰਕ ਜਿਹੜਾ ਇੱਥੇ ਆਉਣ ਤੋਂ ਬਾਅਦ ਪੈ ਗਿਆ ਵਾ।
ਹਾਂਜੀ। ਹਾਂਜੀ ਹਾਂਜੀ।
ਕਿਆ ਬਾਤ ਹੈ।
ਸਵੇਰੇ ਚੱਲਿਆ ਵੀ ਨਹੀਂ ਜਾਂਦਾ ਸੀ, ਹੁਣ ਬਿਲਕੁਲ ਠੀਕ ਹੈ ਜੀ।
ਅੱਛਾ, ਤੇ ਹੋਰ ਵੀ ਕਿਤੇ ਜਾ ਕੇ ਥੈਰੇਪੀ ਕਰਾਈ ਹੈ? ਕਿਉਂਕਿ ਥੈਰੇਪੀ ਸੈਂਟਰ ਤਾਂ ਬਹੁਤ ਜਗ੍ਹਾ ਤੇ ਖੁੱਲੇ ਹੋਏ ਨੇ, ਉੱਥੇ ਜਾ ਕੇ ਕਦੇ ਟਰਾਈ ਕੀਤਾ?
ਨਹੀਂ, ਬਹੁਤ ਜਗ੍ਹਾ ਘੁੰਮਿਆ ਜੀ ਪਹਿਲਾਂ, ਪਰ ਹਾਂਜੀ, ਫਰਕ ਉਰੋਂ ਪਿਆ ਮੈਨੂੰ ਬਹੁਤ ਜ਼ਿਆਦਾ।
ਅੱਛਾ, ਮਤਲਬ ਫਰਕ ਨਹੀਂ ਪਿਆ। ਕਿਆ ਬਾਤ ਹੈ, ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਫਿਰ 10 ਚੋਂ?
ਹਾਂਜੀ। 10 'ਚੋਂ 10 ਦੇਵਾਂਗੇ ਜੀ।
ਕਿਆ ਬਾਤ ਹੈ, ਕਿਆ।
ਹਾਂਜੀ।
ਹਾਂਜੀ ਮੈਮ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਸੀਗੇ?
ਦਿੱਲੀ ਤੋਂ ਆਏ ਹਾਂ।
ਦਿੱਲੀ ਤੋਂ ਆਏ ਹੋ।
ਹਾਂਜੀ।
ਅੱਛਾ, ਕੀ ਪ੍ਰੋਬਲਮ ਕੀ ਹੈ?
ਮੇਰੇ ਨਾ ਇੱਕ ਸਾਲ ਤੋਂ ਪ੍ਰੋਬਲਮ ਸ਼ੁਰੂ ਹੋਈ ਆ, ਮੇਰੇ ਘੁੱਟਣਿਆਂ 'ਚ ਗੈਪ ਆ ਅਤੇ ਮੇਰੇ ਕਮਰ ਦਰਦ ਆ।
ਠੀਕ ਹੈ।
ਇੱਕ ਸਾਲ ਤੋਂ ਉਰੇ ਆਏ ਹਾਂ ਅਸੀਂ, ਸੈਟ ਰਾਜਗੜ੍ਹ ਸੈੱਟ ਹੋਏ ਹਾਂ ਅਤੇ ਉਹ ਤੋਂ ਬਾਅਦ ਮੈਨੂੰ ਪ੍ਰੋਬਲਮ ਦਾ ਪਤਾ ਚੱਲਿਆ ਅਤੇ ਮੇਰੇ ਜਿਹੜੇ ਦੀਦੀ ਨੇ, ਉਹਨਾਂ ਦੇ ਜਠਾਣੀ ਜੀ ਇੱਥੇ ਆਏ ਨੇ ਤਿੰਨ ਵਾਰ।
ਅੱਛਾ ਜੀ, ਠੀਕ ਹੈ।
ਉਹ ਕਾਫੀ, ਹਾਂਜੀ, ਉਹ ਕਾਫੀ ਠੀਕ ਨੇ ਅਤੇ ਉਹਨਾਂ ਦਾ ਉਹ ਕਰਕੇ ਅਸੀਂ ਇੱਥੇ ਆਏ ਹਾਂ ਜੀ।
ਠੀਕ ਹੈ, ਮਤਲਬ ਠੀਕ ਹੋ ਗਏ। ਅੱਛਾ, ਮਤਲਬ ਕਿ ਲੱਗਦਾ ਕਿ ਫਰਕ ਪੈ ਜਾਊਗਾ ਉਰੇ ਆ ਕੇ? ਪਹਿਲੀ ਵਾਰੀ ਆਏ ਹੋ ਅੱਜ?
ਹਾਂਜੀ ਸਰ, ਹਾਂਜੀ, ਪਹਿਲੀ ਵਾਰ ਆਏ ਹਾਂ ਜੀ।
ਠੀਕ, ਮਤਲਬ ਪੂਰੀ ਉਮੀਦ ਹੈਗੀ ਹੈ ਫਰਕ ਪੈ ਜਾਊਗਾ।
ਹਾਂਜੀ, ਜਦ ਉਹਨਾਂ ਨੂੰ, ਸਾਡੇ ਘਰਦਿਆਂ ਨੂੰ ਪੈ ਗਿਆ ਫਰਕ, ਫਿਰ ਅਸੀਂ ਇਸ ਲਈ ਆਏ।
ਜੀ ਜੀ ਜੀ। ਕਿਹੜੀ ਪ੍ਰੋਬਲਮ ਲੈ ਕੇ ਤੁਸੀਂ ਉਰੇ ਆਏ ਸੀਗੇ?
ਮੈਨੂੰ ਗੋਡੇ ਦੀ ਪ੍ਰੋਬਲਮ ਸੀ ਜੀ।
ਅੱਛਾ ਜੀ, ਕਿੰਨੀ ਦੇਰ ਹੋ ਗਈ ਆਂਦੇ ਨੂੰ?
ਹਾਂ, ਸਾਨੂੰ ਹੋ ਗਿਆ ਤਕਰੀਬਨ 6-7 ਵਾਰੀ ਆ ਗਏ ਜੀ ਉਰੇ।
ਅੱਛਾ ਜੀ,
ਹਾਂ, ਬਾਕੀ ਹੁਣ ਤਕਰੀਬਨ 80% ਠੀਕ ਹੈ ਜੀ।
ਮਤਲਬ ਫਰਕ ਹੈਗਾ ਪੂਰਾ?
ਬਹੁਤ ਫਰਕ ਹੈ ਜੀ ਹੁਣ।
ਅੱਛਾ ਜੀ, ਤੇ ਕੋਈ ਡਾਕਟਰ ਕੋ ਵੀ ਗਏ ਸੀਗੇ ਕਿ ਕਿਤੇ ਇਲਾਜ ਕਰਾਉਣ, ਦਵਾਈਆਂ ਵਗੈਰਾ?
ਜੋ ਦਵਾਈ ਖਾਧੀ ਹੈ ਜੀ ਬਹੁਤ, ਨਾਭੇ, patiala, ਹੋਰ ਐਰਾ ਵਗੈਰਾ ਆਲੇ ਦੁਆਲੇ ਬਾਹਲੇ।
ਅੱਛਾ ਅੱਛਾ ਜੀ, ਤੇ ਹੁਣ ਇੱਥੇ ਆ ਕੇ ਤੁਹਾਨੂੰ ਦਵਾਈ ਦੀ ਲੋੜ ਨਹੀਂ ਪਈ ਕਹਿਣ ਦਾ ਮਤਲਬ?
ਨਾ ਜੀ ਨਾ, ਕੋਈ ਦਵਾਈ ਨਹੀਂ ਖਾਧੀ ਨਾ।
ਜਮਾਂ ਨਹੀਂ?